ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਨੌਰੀ ਮੋਰਚੇ ਤੇ ਬੈਠੇ ਆ ਅਸੀਂ, ਖੜੇ ਆ ਇੱਥੇ। 19 ਮਾਰਚ ਤੋਂ ਪਹਿਲਾਂ ਥੱਲੇ ਬੈਠੇ ਸੀ, ਉਹ ਵੀ ਦੇਖ ਲਿਆ ਕਿ ਕਿਵੇਂ ਤੋੜ ਕੇ ਉਹਨੂੰ ਪਾਸੇ ਕੀਤਾ ਹੋਇਆ ਹੈ। ਤੇ ਆਹ ਜਗ੍ਹਾ ਤੇ ਖਲੋਣ ਦਾ ਸਾਡਾ ਪਰਪਸ ਕੀ ਹੈ, ਮਕਸਦ ਕੀ ਹੈ, ਜਗ੍ਹਾ ਦਿਖਾਈ ਕਿਉਂ ਜਾ ਰਹੀ ਹੈ? ਇਹ ਜਗ੍ਹਾ ਉਹੀ ਜਗ੍ਹਾ ਹੈ, ਆਹ ਜਿਹੜਾ ਪੱਕਾ ਥਾਂ ਹੈ, ਇੱਥੇ ਟਰਾਲੀ ਖੜੀ ਸੀ। ਇਸੇ ਜਗ੍ਹਾ ਤੇ ਜਿੱਥੇ ਅਖੰਡ ਜਾਪ ਚੱਲਦੇ ਸੀ, ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦੇ ਸੀ, ਭੋਗ ਪੈਂਦੇ ਸੀ। ਤੇ 19 ਮਾਰਚ ਨੂੰ ਰਾਤ ਨੂੰ 8 ਵਜੇ ਉਸ ਦੇ ਵਿੱਚ ਹੀ ਮਹਾਰਾਜ ਦਾ ਸਰੂਪ ਰੱਖਿਆ ਹੋਇਆ ਸੀ, ਜਪਜੀ ਸਾਹਿਬ ਦੇ ਅਖੰਡ ਜਾਪ ਚੱਲਦੇ ਸੀ। ਜਿਹੜਾ ਪੁਲਿਸ ਨੇ ਵੀਡੀਓਗ੍ਰਾਫੀ ਕੀਤੀ ਉਹਦੇ ਵਿੱਚ ਵੀ ਆ ਜਾਊਗਾ। ਇਸ ਕਰਕੇ ਕਰਨ ਵਾਲਿਆਂ ਨੂੰ ਸਜ਼ਾਵਾਂ ਦੇਵਾਂਗੇ, ਬੇਅਦਬੀ ਤੇ ਇਨਸਾਫ ਦੇਵਾਂਗੇ ਪੰਜਾਬ ਦੀ ਜਨਤਾ ਨੂੰ, ਸਿੱਖ ਸਮਾਜ ਨੂੰ। ਟੀ ਨਾਮ ਦਾ ਕਬਾੜੀਆ, ਸੁਭਾਸ਼ ਦਾ ਬੇਟਾ, ਉੱਤੇ ਪਹਿਲਾਂ ਵੀ ਕਈ ਮੁਕੱਦਮੇ।